ਬਹੁਤ ਸਾਰੇ ਸੁਪਨੇ ਸੀਗੇ ਕਿ ਆਪਦੇ ਘਰ ਦੇ ਹਾਲਾਤ ਠੀਕ ਕਰਾਂਗੇ, ਆਪਣੀ ਲਾਈਫ ਬਣਾਵਾਂਗੇ, ਪਰ ਇੱਦਾਂ ਦਾ ਕੁਛ ਨਹੀਂ ਹੋਇਆ। ਉੱਥੇ ਜਾ ਕੇ ਤਾਂ ਕੁਛ ਹੋਰ ਹੀ ਸੀਗਾ।
ਕੀ ਸੀ ਉੱਥੇ?
ਸਾਡੇ ਨਾਲ ਉੱਥੇ ਕੁੱਟਮਾਰ ਹੁੰਦੀ ਸੀ। ਸਾਰੇ ਸਾਰਾ ਦਿਨ ਕੰਮ ਕਰਦੇ ਸੀਗੇ, ਰੋਟੀ ਨਹੀਂ ਮਿਲਦੀ ਸੀ ਸਾਨੂੰ। ਇੱਕ ਕੰਮ ਨੂੰ ਸੌ ਸੌ ਵਾਰੀ ਕੰਮ ਕਰਨਾ ਪੈਂਦਾ ਸੀ। ਉਹ ਕੰਮ ਵਿਗਾੜ ਦਿੰਦੀ ਸੀ ਕਿ ਇਹ ਕੰਮ ਇੱਦਾਂ ਨਹੀਂ ਕੀਤਾ, ਇੱਦਾਂ ਕਰਨਾ। ਹਾਲਾਂਕਿ ਕੰਮ ਸਹੀ ਹੁੰਦਾ ਸੀ, ਫਿਰ ਵੀ ਕਹਿ ਦਿੰਦੀ ਸੀ ਵੀ ਦੁਬਾਰਾ ਕਰੋ ਉਹ ਕੰਮ ਨੂੰ। ਰੋਟੀ ਤਾਂ ਉੱਥੇ ਮਿਲਦੀ ਨਹੀਂ ਸੀ।
ਕਿੰਨੇ ਘੰਟੇ ਕੰਮ ਲੈਂਦੇ ਸੀ ਉੱਥੇ?
ਕੰਮ ਸੁਬਾਹ 5:30 ਤੋਂ ਲੈ ਕੇ ਰਾਤ ਨੂੰ 12-1 ਵੱਜ ਜਾਂਦਾ ਸੀ। ਫਿਰ ਵੀ ਉਹ ਕਹਿ ਦਿੰਦੇ ਸੀ ਵੀ ਹਾਲੇ ਨਹੀਂ ਜਾਣਾ, ਹਾਲੇ ਨਹੀਂ ਜਾਣਾ। ਨਾ ਸੌਣ ਦਾ ਟਾਈਮ ਸੀਗਾ, ਨਾ ਖਾਣ ਦਾ। ਨੀਂਦ ਤਾਂ ਪੂਰੀ ਹੁੰਦੀ ਨਹੀਂ ਸੀ ਸਾਡੀ। ਪਹੁੰਚੇ ਬਸ ਇੱਥੇ ਕੋਈ ਕੁੜੀ ਗਈ ਸੀ, ਉਹਦੇ ਥਰੂ ਉਹਨਾਂ ਨੇ ਸਾਨੂੰ ਦੱਸਿਆ ਕਿ ਇੱਦਾਂ ਕਰਕੇ ਬਹਿਰੀਨ ਲੋੜ ਆ ਕੁੜੀ ਦੀ, ਤਾਂ ਕਰਕੇ ਫਿਰ। ਹਾਂਜੀ, ਹੋਰ ਵੀ ਆ, ਉਹਨਾਂ ਦੀ ਭੈਣਾਂ ਘਰੇ ਹੋਰ ਕੁੜੀਆਂ ਵੀ ਆ।